ਡੇਰਾ ਬਿਆਸ ਦੇ ਸ਼ਰਧਾਲ- ਸ਼ਰਧਾਲੂਆਂ ਲਈ ਬਹੁਤ ਹੀ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸਤਿਸੰਗ ਨੂੰ ਲੈ ਕੇ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣੀ ਵੱਡਾ ਫੈਸਲਾ ਲਿਆ ਆ, ਸਤਿਸੰਗ ਨੂੰ ਲੈ ਕੇ ਵੱਡਾ ਫੈਸਲਾ ਲਿਆ। ਤਾਂ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਜਿਹੜਾ ਆ ਉਹ ਨਹੀਂ ਹੋਵੇਗਾ। ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਜਿਹੜਾ ਆ ਉਹ ਰੱਦ ਕਰ ਦਿੱਤਾ ਗਿਆ ਹੈ। ਤਾਂ ਜਿੰਨੇ ਵੀ ਡੇਰਾ ਬਿਆਸ ਦੇ ਵਿੱਚ ਸ- ਜਿਹੜੇ ਸ਼ਰਧਾਲੂ ਆ ਸਤਿਸੰਗ ਸੁਣਨ ਜਾਂਦੇ ਨੇ, ਸੰਗਤ ਸਤਿਸੰਗ ਸੁਣ- ਸੁਣਨ ਜਾਂਦੀ ਆ, ਤਾਂ ਉਹਨਾਂ ਲਈ ਵੇ- ਵੱਡੀ ਖਬਰ ਜਿਹੜੀ ਹੈ ਹੈਗੀ ਆ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਵਾਰ ਲੋਕ ਜਿਹੜੇ ਆ ਉੱਥੇ ਜਾਂਦੇ ਨੇ ਤੇ ਕੋਈ ਵੀ ਦਿਨ ਅਜਿਹਾ ਉੱਥੇ ਨਹੀਂ ਹੁੰਦਾ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਲੋਕ ਉੱਥੇ ਇਕੱਠੇ ਨਾ ਹੋਣ, ਸਤਿਸੰਗ ਨਾ ਹੋਵੇ। ਤਾਂ ਹਰ ਵਾਰ ਸਤਿਸੰਗ ਜਿਹੜਾ ਆ ਉੱਥੇ ਹੁੰਦਾ ਆ। ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜਾ ਆ ਵੱਡਾ ਫੈਸਲਾ ਲਿਆ, ਉਹਨਾਂ ਨੇ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਰੱਦ ਕਰ ਦਿੱਤਾ। ਤਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਆ ਫੈਸਲਾ ਲਿਆ ਗਿਆ। ਡੇਰਾ ਪ੍ਰਬੰਧਕਾਂ ਦੇ ਵੱਲੋਂ ਜਾਰੀ ਨੋਟਿਸ ਜਿਹੜਾ ਆ ਉਹ ਜਾਰੀ ਕੀਤਾ ਗਿਆ ਆ। ਤਾਂ ਆ ਡੇਰਾ ਬਿਆਸ ਮੁਖੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਤਾਂ ਪੱਚੀ ਤੇ ਛੱਬੀ ਮਈ ਨੂੰ ਜਿਹੜਾ ਸਤਿਸੰਗ ਨਹੀਂ ਹੋਵੇਗਾ, ਕਿਉਂਕਿ ਹਰ ਵਾਰ ਜੇ ਗੱਲ ਕਰ ਲਈਏ ਤਾਂ ਪੂਰੇ ਭਾਰਤ ਵਿੱਚੋਂ ਕੀ ਵੱਖੋ ਵੱਖਰੇ ਅ, ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਜਿਹੜੇ ਆ ਸਤਿਸੰਗ ਸੁਣਨ ਲਈ ਉੱਥੇ ਪਹੁੰਚਦੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚ ਕੇ ਸਤਿਸੰਗ ਉੱਥੇ ਸੁਣਦੇ ਆ। ਹਰ ਵਾਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਉੱਥੇ ਰਸ਼ ਹੁੰਦਾ ਆ, ਪਰ ਅ, ਸੰਗਤ ਜਿਹੜੀ ਬਿਆਸ ਦੀ ਸੰਗਤ ਆ ਉਸ ਦੇ ਲਈ ਇਹ ਵੱਡਾ ਖਾਸ ਸੁਨੇਹਾ ਆ ਕਿ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਜਿਹੜਾ ਆ ਉਹ ਰੱਦ ਕਰ ਦਿੱਤਾ ਗਿਆ ਹੈ। ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਜਿਹੜਾ ਉੱਥੇ ਨਹੀਂ ਹੋਵੇਗਾ, ਕਿਉਂਕਿ ਅ, ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈ ਫੈਸਲਾ ਲਿਆ ਗਿਆ ਤੇ ਬਿਆਸ ਦੇ ਜੋ ਪ੍ਰਬੰਧਕ ਨੇ ਉਹਨਾਂ ਨੇ ਇਹ ਜਿਹੜਾ ਆ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਜਿਹੜਾ ਹੈ ਉਹ ਨਹੀਂ ਹੋਵੇਗਾ। ਤਾਂ ਖਾਸ ਕਰਕੇ ਉਹਨਾਂ ਸਾਰੀ ਹਰੇਕ ਸੰਗਤ ਦੇ ਤੱਕ ਇਹ ਵੀਡੀਓ ਪਹੁੰਚਾ ਦਿੱਤੀ ਜਾਵੇ, ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿੱਤਾ ਜਾਵੇ ਤਾਂ ਕਿ ਹਰ ਇੱਕ ਸੰਗਤ ਤੱਕ ਇਹ ਫੈਸਲਾ ਪਹੁੰਚ ਜਾਵੇ, ਹਰ ਇੱਕ ਸ਼ਰਧਾਲੂ ਤੱਕ ਇਹ ਫੈਸਲਾ ਪਹੁੰਚ ਜਾਵੇ ਕਿ ਜਿਹੜਾ ਪਲੈਨਿੰਗ ਕਰ ਰਿਹਾ ਕਿ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਸੁਣਨ ਜਾਣਾ, ਤਾਂ ਉਸ ਦਿਨ ਸਤਿਸੰਗ ਜਿਹੜਾ ਆ ਉਹ ਨਹੀਂ ਹੋਵੇਗਾ, ਕਿਉਂਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ ਆ ਕਿ ਆ ਜਿਹੜਾ ਪੱਚੀ ਤੇ ਛੱਬੀ ਮਈ ਨੂੰ ਸਤਿਸੰਗ ਰੱਦ ਕਰ ਦਿੱਤਾ ਗਿਆ ਆ। ਤਾਂ ਡੇਰਾ ਬਿਆਸ ਦੀ ਸੰਗਤ ਲਈ ਇਹ ਖਬਰ ਜਿਹੜੀ ਆ share ਕਰ ਦਿਓ, ਵੱਧ ਤੋਂ ਵੱਧ ਖਬਰ ਨੂੰ share ਕਰਦੇ ਚੱਲਣਾ। ਤਾਂ ਅ, ਖਾਸ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਜਿਹੜਾ ਆ ਇਹ ਅ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਇਹ ਫੈਸਲਾ ਲਿਆ ਆ ਤਾਂ ਕਿ।